ਜੀਵਨ, ਇਹ ਜੀਵਨ।
ਮਨਜਿੰਦਰ, ਹਾਏ ਮਨਜਿੰਦਰ, ਤੁਸੀਂ ਇੰਨੇ ਦਿਨਾਂ ਬਾਅਦ।
ਹੋਰ
ਤੁਸੀਂ ਇਹ ਦੱਸੋ ਮੈਨੂੰ, ਤੁਸੀਂ ਆਏ ਕਿਉਂ ਨਹੀਂ ਉਦੋਂ ਦੇ?
ਮੇਰੀ ਗੱਲ ਸੁਣ ਲੈ ਪਹਿਲੋਂ, ਉੱਤੇ ਹੋਰ ਹੋਰ ਨਹੀਂ ਕੰਮ ਮੁੱਕੇ ਹੈ।
ਮੇਰੀ ਹਾਲਤ ਵੇਖੋ, ਆ ਵੇਖੋ ਕਮਰਾ ਜਿੱਥੇ ਮੈਨੂੰ ਰੱਖਿਆ ਇਹਨਾਂ ਨੇ, ਵੇਖੋ ਮੈਂ ਕਿੱਦਾਂ ਰਹਿਣ ਡਈ ਆ। ਤੁਸੀਂ ਪਹਿਲਾਂ ਕਿਉਂ ਨਹੀਂ ਆਏ?
ਚੱਲ ਉਹ ਕੋਈ ਨਾ ਘਬਰਾ ਨਾ, ਕੋਈ ਘਬਰਾ ਨਾ, ਕੋਈ ਗੱਲ ਨਹੀਂ, ਸਾਰੇ ਕੰਮ ਮਹਾਰਾਜ ਨੇ ਠੀਕ ਕਰ ਦੇਣੇ ਆ, ਠੀਕ ਨਹੀਂ?
ਕੀ ਠੀਕ ਕਰ ਦੇਣਾ ਮਹਾਰਾਜ ਨੇ? ਮੈਂ ਤਾਂ ਨਰਕ ਭੋਗਣ ਡਈ ਜਿੰਦੇ ਜੀ। ਇਹ ਨਰਕ ਵਿੱਚੋਂ ਕੱਢੋ ਮੈਨੂੰ, ਮੈਂ ਨਹੀਂ ਇੱਥੇ ਰਹਿਣਾ।
ਉਹ ਮੇਰੀ ਗੱਲ ਸੁਣ ਲਾ, ਹੁਣ ਨਾ ਥੋੜਾ ਜਿਹਾ ਟਾਈਮ ਕੱਟ ਤੇ ਕੋਈ ਗੱਲ ਨਹੀਂ, ਖਲਾਸੀ ਹੋਈ ਨਹੀਂ ਆ।
ਤੁਸੀਂ ਕਹਿੰਦੇ ਜੇ ਟਾਈਮ ਕੱਟ, ਕਿੱਦਾਂ ਟਾਈਮ ਕੱਟਾਂ ਇੱਥੇ ਮੈਂ? ਇੱਥੇ ਤੇ ਮੇਰੇ ਕੋਲ ਇੱਕ ਇੱਕ ਦਿਨ ਜਿਹੜਾ ਵਾ ਨਾ ਬੜਾ ਔਖਾ ਹੋਇਆ ਜੇ। ਆ ਵੇਖੋ ਕੀ ਹਾਲਤ ਵਾ ਲੋਕਾਂ ਦੀ ਇੱਥੇ, ਹੈ ਵੇਖੋ ਸਾਰੇ ਅੰਤਰੇ ਸ਼ਦਾਈ ਹੋ ਗਏ ਇੱਥੇ ਰਹਿ ਰਹਿ ਕੇ, ਤੇ ਮੈਂ ਵੀ ਸ਼ਦੈਣ ਹੋ ਜਾਣਾ, ਮੈਂ ਪਾਗਲ ਹੋ ਜਾਣਾ ਇੱਥੇ।
ਆਪ ਹੀ ਬੋਲੀ ਜਾ ਕਿ ਮੇਰੀ ਤੇ ਗੱਲ ਸੁਣ ਲਾ, ਤੂੰ ਕੰਮ ਹੀ ਇੱਥੇ ਆਉਣ ਵਾਲੇ ਕੀਤੇ ਸੀ, ਉਹ ਚੰਗਾ ਕੀਤਾ ਤੇ ਨਾ ਆਉਂਦੀ ਹੈ, ਇੱਥੇ ਆਉਂਦੀ ਕਿ ਤੈਨੂੰ ਲੋੜ ਸੀ?
ਤੁਸੀਂ ਮੈਨੂੰ ਦੱਸੋ, ਤੁਸੀਂ ਮੇਰੇ ਵੱਲ ਜੇ ਕਿ ਆਪਣੇ ਨੌ ਪੁੱਤ ਵੱਲ ਜੇ?
ਉਹ ਪੁੱਤ ਵੱਲ ਅੱਗੇ ਰਹਿ ਕੀ ਗਿਆ ਵਾ ਸਾਡਾ ਹੈ? ਜੇ ਕੋਈ ਕੰਮ ਸਵਾਦ ਦਾ ਕੀਤਾ ਹੁੰਦਾ ਤੇ ਸਾਡੀ ਕੁੜੀ ਬਚੀ ਰਹਿੰਦੀ ਤੇ ਅਸੀਂ ਪਰਿਵਾਰ 'ਚ ਬੈਠੇ ਰਹਿਣਾ ਸੀ ਉੱਥੇ।
ਆਪਣੀ ਧੀ ਦਾ ਗਮ ਮੈਨੂੰ ਨੀਗਾ, ਉਹਦਾ ਗਮ ਤੇ ਦਿਨ ਰਾਤ ਨੀ ਮੈਨੂੰ ਭੁੱਲਦਾ। ਇੱਥੇ ਬੈਠੀ ਮੈਂ ਟੱਕਰਾਂ ਮਾਰਦੀ ਕੰਧਾਂ ਨਾਲ, ਦਿਨ ਰਾਤ ਰੋਂਦੀ ਰਹਿਨੀ ਆ ਮੈਂ, ਤੁਹਾਨੂੰ ਕੀ ਪਤਾ ਵਾ?
ਪਹਿਲੋਂ ਇਹ ਪਾਪ ਕਰਨ ਲੱਗਿਆ ਸੋਚਣਾ ਸੀ ਨਾ ਵੀ ਇੱਥੋਂ ਤੱਕ ਵੀ ਨੌਬਤ ਪਹੁੰਚਣੀ ਆ, ਹੈ? ਉਦੋਂ ਨਹੀਂ ਦਿਮਾਗ ਨੇ ਕੰਮ ਕੀਤਾ।
ਜੋ ਹੋਣਾ ਹੋ ਗਿਆ ਵਾ, ਆਹ ਹੱਥ ਜੋੜੇ ਤੁਹਾਡੇ ਗਾੜੀ, ਮੈਨੂੰ ਕੱਢੋ ਬਾਹਰ ਇਹ ਨਰਕ ਵਿੱਚੋਂ।
ਇਹ ਹੁਣ ਟਾਈਮ ਲੱਗਣਾ ਵਾ ਥੋੜਾ ਬਹੁਤਾ, ਠੀਕ ਆ? ਮੇਰੇ ਘਰ ਦੀ ਗੱਲ ਨੀ ਗੀ ਇਹ, ਕੋਟਾਂ ਕਚਹਿਰੀਆਂ ਦਾ ਕੰਮ ਆ, ਠੀਕ ਆ ਨਾ?
ਐਦਾਂ ਨਾ ਕਹੋ, ਤੁਸੀਂ ਸਭ ਕੁਝ ਕਰ ਸਕਦੇ ਜੇ, ਸਾਡੇ ਕੋ ਪੈਲੀ ਬੰਨਾ ਵਾ, ਸਾਡੇ ਕੋ ਪੈਸਾ ਵਾ, ਪੈਸਾ ਲਾ ਦੋ, ਮੈਨੂੰ ਕੱਢ ਲਓ ਬਾਹਰ।
ਹਲ ਪੈਸੇ ਤੇ ਨਹੀਂ, ਠੀਕ ਆ? ਜਿਹੜਾ ਤੂੰ ਕੰਮ ਕੀਤਾ ਵਾ ਨਾ, ਇਹਦੀ ਸਜ਼ਾ ਤੈਨੂੰ ਮਿਲ ਕੇ ਰਹਿਣੀ ਸੀ।
ਹਾਏ ਮੈਂ ਕੀ ਕਰਾਂ, ਮੈਂ ਇੱਥੇ ਨਹੀਂ ਰਹਿ ਸਕਦੀ। ਕਾਹਦੀ ਸਜ਼ਾ ਮਿਲਣੀ ਮੈਨੂੰ? ਉਹ ਤਾਂ ਜਿੰਦੀ ਜਾਗਦੀ ਹੈ, ਜਾਂ ਉਹ ਮਰ ਜਾਂਦੀ ਤੇ ਮੈਂ ਸਜ਼ਾ ਕੱਟ ਲੈਂਦੀ। ਜਦੋਂ ਜਿੰਦੀ ਹੈ ਤੇ ਮੈਂ ਕਾਹਦੀ ਸਜ਼ਾ ਕੱਟਾਂ?
ਮੇਰੀ ਗੱਲ ਸੁਣ ਲਾ, ਤੁਸੀਂ ਮਾਰਨ ਦੀ ਕੋਸ਼ਿਸ਼ ਪੂਰੀ ਕੀਤੀ ਸੀ ਨਾ, ਤਾਂ ਬਚ ਗਈ ਤੇ ਵਧੀ ਸੀ ਤਾਂ ਕਰਕੇ, ਠੀਕ ਆ?
ਤੇ ਬਚ ਗਈ ਆ ਨਾ, ਹੱਟੀ ਕੱਟੀ ਜਿੰਦੀ ਜਾਗਦੀ ਆ, ਮਰੀ ਥੋੜਾ ਵਾ। ਤੁਸੀਂ ਕਹੋ ਸਾਰਿਆਂ ਨੂੰ ਵੀ ਮਰੇ ਦੀ ਸਜ਼ਾ ਹੁੰਦੀ, ਜਿੰਦੇ ਦੀ ਸਜ਼ਾ ਕਾਹਦੀ ਆ? ਮੈਨੂੰ ਬਾਹਰ ਕੱਢੋ।
ਜਾ ਹੁੰਦੀ ਇੱਥੇ ਹੁਣ ਟਾਈਮ ਲੱਗਣਾ ਵਾ, ਐਡੀ ਛੇਤੀ ਨਹੀਂ ਕਿ ਮੇਰੇ ਘਰ ਦਾ ਕੰਮ ਨਹੀਂਗਾ ਇਹ।
ਜਿੰਨਾ ਟਾਈਮ ਤੁਹਾਨੂੰ ਲੱਗਣਾ ਵਾ ਨਾ, ਉਦੋਂ ਨੂੰ ਮੈਂ ਹੀ ਮਰ ਜਾਣਾ ਵਾ।
ਤੇਰੀ ਜ਼ਮਾਨਤ ਹੋਣੀ ਆ, ਫਿਰ ਖੜਨਾ ਪੈਣਾ ਤੈਨੂੰ ਇੱਥੋਂ, ਠੀਕ ਆ?
ਤੇ ਛੇਤੀ ਕਰਾ ਲਓ ਮੇਰੀ ਜ਼ਮਾਨਤ, ਆ ਹੱਥ ਜੜਾ ਲਓ ਮੇਰੇ ਕੋਲ, ਮੇਰੇ ਕੋਲ ਨਹੀਂ ਰਿਹਾ ਜਾਂਦਾ ਇੱਥੇ।
ਛੇਤੀ ਕਰਾ ਲਓ, ਨਹੀਂ ਰਿਹਾ ਜਾਂਦਾ। ਹੁਣ ਮੈਂ ਦੱਸ ਜੇ ਮੇਰਾ ਕਸੂਰ ਹੀ ਕੋਈ
ਤੁਹਾਡਾ ਤੇ ਕਸੂਰ ਨੀਗਾ, ਪਰ ਹੱਥ ਜੋੜਦੀ ਆ ਤੁਹਾਡੇ ਗਾੜੀ, ਮੈਨੂੰ ਬਾਹਰ ਕੱਢ ਲਓ, ਮੈਂ ਨਹੀਂ ਰਹਿ ਸਕਦੀ ਇੱਥੇ, ਮੈਂ ਮਰ ਜਾਣਾ ਜੇ।
ਹੈ? ਮੈਂ ਨਹੀਂ ਰਹਿ ਸਕਦੀ। ਇਹ ਪਹਿਲਾਂ ਸੋਚਣਾ ਸੀ ਕਿ ਇੱਥੋਂ ਤੱਕ ਵੀ ਨੌਬਤ ਪਹੁੰਚਣੀ ਆ, ਠੀਕ ਆ ਨਾ?
ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਦੱਸੋ ਤੁਸੀਂ।
ਹੁਣ ਕਰਨਾ ਕੀ ਆ, ਇਹ ਤੇਰੇ ਕਰਮਾਂ ਦਾ ਫਲ ਵਾ, ਉਹ ਤੈਨੂੰ ਮਿਲ ਕੇ ਰਹਿਣਾ ਹੈ, ਠੀਕ ਨਹੀਂ? ਕੋਈ ਸਵਾਦ ਦਾ ਕੰਮ ਕੀਤਾ ਹੁੰਦਾ ਨਾ, ਇੱਥੋਂ ਤੱਕ ਨੌਬਤ ਨਾ ਪਹੁੰਚਦੀ। ਮੈਂ ਤੇ ਬਾਰ-ਬਾਰ ਸਾਰੇ ਟੱਬਰ ਨੂੰ ਕਹਿੰਦਾ ਰਿਹਾ ਵੀ ਨਾ ਕਰੋ, ਨਾ ਕਰੋ, ਨਾ ਕਰੋ ਇਸ ਤਰ੍ਹਾਂ, ਪਰ ਕਿਸੇ ਮੇਰੀ ਮੰਨੀ ਉੱਥੇ ਹੈ? ਜੇ ਜਾਸੀ ਉਹ ਤੋਂ ਬਾਅਦ ਤੇ ਉਹ ਤੋਂ ਬਾਅਦ ਤੂੰ ਹੀ ਹੈ, ਨਾ ਕੁੜੀ ਦਾ ਘਰ ਵਸਣ ਦਿੱਤਾ ਤੇ ਨਾ ਮੁੰਡੇ ਦਾ।
ਠੀਕ ਨਹੀਂ? ਇੱਥੇ ਹੀ ਆਉਣਾ ਹੈ ਤੂੰ, ਹੋਰ ਕਿੱਥੇ ਜਾਣਾ ਹੈ ਫਿਰ?
ਹੁਣ ਆਹੋ ਤਾਨੇ ਮਾਰ ਮਾਰ ਕੇ ਮਾਰ ਛੱਡਣਾ ਜੀ ਮੈਨੂੰ।
ਮਾਰ ਛੱਡਣਾ ਇੱਥੇ ਤਾਨੇ ਇੱਥੇ।
ਮੈਂ ਕੋਲ ਲੱਗਦੀ ਆ ਤੁਹਾਡੀ? ਤੁਸੀਂ ਕਿੱਦਾਂ ਕਹਿੰਦੇ ਜਿੱਦਾਂ ਮੈਂ ਕੋਈ ਗੈਰ ਹੁੰਨੀ ਆ।
ਉਹ ਕੋਈ ਕੰਮ ਕਰੀਏ, ਲੋਕੀ ਵੀਹ ਵਾਰੀ ਸੋਚਦੇ ਆ ਹੈ ਵੀ ਇਹਦਾ ਅੰਜਾਮ ਕੀ ਹੋਣਾ ਬਾਅਦ ਦੇ ਵਿੱਚ। ਤੂੰ ਤੇ ਹੂੰ ਸੋਚਿਆ ਵੀ ਤੇ ਪਤਾ ਨੀ ਗੱਲ ਹੀ ਕੋਈ ਨਹੀਂਗੀ।
ਨਾ ਇੱਥੇ ਰੋਟੀ ਚੱਜ ਦੀ ਮਿਲਦੀ ਆ, ਮੈਂ ਤੇ ਰੋਟੀ ਵੀ ਨਹੀਂ ਖਾਧੀ। ਮੈਂ ਸਾਰੀ ਸਾਰੀ ਰਾਤ ਜਾਗ ਕੇ ਰੋਂਦੀ ਰਹਿਨੀ ਆ। ਆ ਹੱਥ ਜੋੜਨੀ ਆ ਮੈਂ, ਕੱਢ ਲਓ ਮੈਨੂੰ ਇੱਥੋਂ, ਕੱਢ ਲਓ।
ਮੇਰੀ ਸੁਣ ਲਾ ਗੱਲ, ਟਾਈਮ ਨਾਲ ਖਲਾਸੀ ਹੋਣੀ ਆ, ਕੋਈ ਗੱਲ ਨੀ ਗੀ। ਉਹ ਸਾਨੂੰ ਕਿਹੜਾ ਚੰਗਾ ਲੱਗਦਾ ਵੀ ਤੂੰ ਇੱਥੇ ਆ। ਮੈਂ ਬਥੇਰਾ ਮੱਥਾ ਮਾਰਨ ਡਿਆ ਵਾਂ, ਠੀਕ ਨੀ? ਪਰ ਕਿ ਤੂੰ ਆ ਗਈ ਹੱਥ ਕਾਨੂੰਨ ਦੇ। ਆ ਗਏ, ਆ ਗਏ ਭਾਈ, ਆ ਗਏ। ਠੀਕ ਆ, ਤੇ ਕੋਈ ਗੱਲ ਨੀ ਗੀ।
ਮੇਰੀ ਗੱਲ ਸੁਣੋ, ਜਾਓ ਨਾ, ਮੈਨੂੰ ਲੈ ਕੇ ਜਾਓ ਇੱਥੋਂ, ਮੈਂ ਨਹੀਂ ਇੱਥੇ ਰਹਿਣਾ ਨਰਕ ਵਿੱਚ।
ਉਹ ਕੋਈ ਨੀ, ਖਲਾਸੀ ਹੋਈ ਨੀ ਤੇਰੀ।
ਮੈਨੂੰ ਨਾ ਜਾਓ, ਛੱਡ ਕੇ ਆ ਜਾਓ ਤੁਸੀਂ।
ਉਹ ਇੰਨ- ਇੰਨਾ ਕਿ ਟਾਈਮ ਮਿਲਦਾ ਹੁੰਦਾ ਵਾ ਇੱਥੇ। ਆਹੋ।
ਹਾਏ ਮੈਂ ਕੀ ਕਰਾਂ।
ਚੱਲ ਪੁੱਤ, ਜਿਹੜਾ ਕੋਈ ਰਹਿ ਜਾਏਗਾ ਨਾ, ਕੋਈ ਨਹੀਂ, ਆਉਂਦੀ ਜਾਂਦੀ ਫੇਰ ਲੈ ਜਾਈਂ ਕੱਪੜੇ। ਹੈਂ, ਕੋਈ ਨਾ ਕੋਈ ਤਾਂ ਰਹਿ ਹੀ ਗਿਆ ਹੋਣਾ ਫਿਰ ਵੀ।
ਕੋਈ ਗੱਲ ਨਹੀਂ ਮੰਮੀ, ਠੀਕ ਆ। ਹਾਂਜੀ, ਕੋਈ ਨਹੀਂ।
ਤੇ ਹੁਣ ਉੱਥੇ ਜਾ ਕੇ ਨਾ ਹੌਲਾ ਭਾਰਾ ਪੁੱਤ ਕੰਮ ਨਾ ਕਰੀ।
ਕੋਈ ਨਹੀਂ, ਠੀਕ ਆ।
ਕੋਈ ਨੀ, ਪਿੰਦਰ ਨੂੰ ਕਹਿ ਦਿਆ ਕਰ ਥੋੜਾ ਬਹੁਤਾ, ਆਪੇ ਤੇਰੇ ਨਾਲ ਕਰਾ ਦਿਆ ਕਰੂਗਾ, ਫਿਰ ਕੀ ਹੈ।
ਹਾਂਜੀ, ਠੀਕ।
ਤੇ ਜੇ ਕੋਈ ਵੀ ਗੱਲਬਾਤ ਹੋਏ ਤੇ ਮੇਰੀ ਧੀ ਫੋਨ ਲਾਵੀਂ, ਕਿਤੇ ਅੱਗੇ ਵਾਲਾ ਕੰਮ ਨਾ ਮੇਰੇ ਨਾਲ ਫੇਰ ਹੋ ਜੇ, ਮੈਨੂੰ ਬੜਾ ਡਰ ਲੱਗਦਾ ਈ।
ਕਿਉਂ ਮੰਮੀ ਤੁਸੀਂ ਡਰਨ ਦੇ ਹੋ? ਤੁਸੀਂ ਸਗੋਂ ਵਾਹਿਗੁਰੂ ਗੜੀ ਅਰਦਾਸ ਕਰੋ ਹਾਂ, ਤੇ ਤੁਸੀਂ ਫਿਰ ਉਹ ਪੁਰਾਣੀਆਂ ਗੱਲਾਂ ਸੋਚਣ ਦੇ ਹੋ।
ਪੁੱਤ, ਜਦੋਂ ਡਰਿਆ ਹੋਏ ਨਾ ਬੰਦਾ, ਉਹਨੂੰ ਹਮੇਸ਼ਾ ਹੀ ਫੇਰ ਡਰ ਲੱਗਦਾ। ਮੈਂ ਤਾਂ ਕਰਕੇ ਕਹਿੰਨੀ ਆ, ਇਹ ਗੱਲਾਂ ਮੇਰੀਆਂ ਪੱਲੇ ਬੰਨ ਲਾ।
ਕੋਈ
ਹਾਂ, ਮੈਂ ਤੈਨੂੰ ਇਹ ਨਹੀਂ ਆਂਦੀ ਵੀ ਹਰ ਇੱਕ ਗੱਲ ਉੱਥੋਂ ਦੀ ਮੈਨੂੰ ਦੱਸ, ਕੋਈ ਤੰਗੀ ਤਕਲੀਫ ਹੋਏ ਫੇਰ ਦੱਸੀਦਾ ਵਾ ਮਾਂ ਪਿਓ ਨੂੰ।
ਹਾਂਜੀ, ਕੋਈ ਗੱਲ ਨਹੀਂ, ਮੈਂ ਦੱਸਦਾ।
ਤੇ ਹੋਰ ਕਿਸੇ ਗਲਤ ਪਾਸੇ ਰਾਹ ਨਹੀਂ ਜਾਣਾ ਅੱਗੇ ਵਾਂਗੂ ਵੀ ਕੋਈ ਪਤਾ ਹੈਗਾ ਜੇ ਕੋਈ ਵਾਧਾ ਘਾਟਾ ਹੋ ਜਾਂਦਾ ਤਾਂ ਸਾਨੂੰ ਤੂੰ ਕਿਤੇ ਸਾਰੀ ਉਮਰ ਲੱਭਣਾ ਹੀ ਨਹੀਂ।
ਉਹ ਤੇ ਮੰਮੀ ਗੱਲ ਤੁਹਾਡੀ ਸਹੀ ਆ, ਪਰ ਹੁਣ ਐਵੇਂ ਕਾਹਦੇ ਲਈ ਦੇ ਹੋ ਪੁਰਾਣੀਆਂ ਗੱਲਾਂ ਚੇਤਾ ਕਰਨ?
ਮੈਂ ਤੈਨੂੰ ਤਾਂ ਸਮਝਾਉਣ ਡਈ ਵੀ ਜੇ ਮੰਨ ਲਾ ਉਦੋਂ ਉਹ ਚਲੀ ਗਏ ਸੀ, ਤੇਰਾ ਫਰਜ਼ ਤਾਂ ਬਣਦਾ ਸੀ ਨਾ ਵੀ ਮੇਰੀ ਸੱਸ ਆਹ ਕੁਛ ਕਰਦੀ ਹੈ। ਇਹ ਤਾਂ ਨਹੀਂ ਵੀ ਤੈਨੂੰ ਇੱਕਦਮ ਹੀ ਉਹਨਾਂ ਮਾਰ ਛੱਡਿਆ ਸੀ। ਉਹ ਨਹੀਂ, ਮੈਂ ਕਰਦੀ ਪੁਰਾਣੀਆਂ ਗੱਲਾਂ, ਕੋਈ ਗੱਲ ਨਹੀਂ।
ਚਲੋ ਫਿਰ।
ਲੈ ਆ ਫੇਰ ਆਪ ਚੁੱਕਣ ਲੱਗੀ, ਮੈਂ ਚੁੱਕ ਲੈਨੀ।
ਇਹਦਾ ਮੰਮੀ ਕਿੰਨਾ ਕੁ ਭਾਰ ਆ?
ਉਹ ਨਹੀਂ ਪੁੱਤ, ਡਰਨਾ ਹੀ ਚਾਹੀਦਾ ਵਾ।
ਤੁਸੀਂ ਆਪਣੇ ਘਰ ਖੁਸ਼ ਰਹੋ, ਹੋਰ ਸਾਨੂੰ ਕੀ ਚਾਹੀਦਾ ਵਾ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ ਹੁਣ ਕਿਸੇ ਗੱਲ ਦੀ ਵੀ।
ਠੀਕ ਆ ਨਾ? ਤੇ ਹੁਣ ਧਿਆਨ ਰੱਖੀ, ਕੋਈ ਗਾਂਹ ਇਹੋ ਜਿਹੀ ਘਟਨਾ ਨਾ ਵਾਪਰੇ।
ਹਾਂਜੀ ਹਾਂਜੀ। ਉਹ ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ।
ਆ ਕੁੜੀ ਨੂੰ ਕੋਈ ਪਿਆਰ ਦਓ, ਕੱਪੜੇ ਲੈਣ ਜਾਣਾ ਸੀ।
ਆ ਲੈ ਪੁੱਤ ਕੱਪੜੇ ਤੇ ਤੇਰੇ ਰਹਿ ਗਏ, ਫਿਰ ਹੁਣ ਜਾ ਕੇ ਬਣਾ ਲਈ।
ਕੋਈ ਨਹੀਂ ਡੈਡੀ ਜੀ, ਆਪੇ ਬਣਾ ਦੇਣਗੇ।
ਉਹ ਰਹਿਣ ਦਿਓ ਤੁਸੀਂ।
ਨਹੀਂ ਨਹੀਂ ਕੋਈ ਨਹੀਂ, ਉਹ ਉਹ ਚੱਲ ਕੋਈ ਨਹੀਂ, ਸਾਡਾ ਵੀ ਕੋਈ ਹੱਕ ਬਣਦਾ ਵਾ।
ਉਹ ਨਹੀਂ ਨਹੀਂ, ਤੁਸੀਂ ਰੱਖੋ ਕੋਲ। ਨਵਦੀਪ, ਥੋੜੇ ਲੈ, ਇੰਨੇ ਕਰਨੇ ਤੂੰ।
ਥੋੜ੍ਹਾ ਹੀ ਹੈ, ਕਿੰਨੇ ਕਾ? ਪੰਜ ਹਜ਼ਾਰ ਰੁਪਈਆ ਸਾਰਾ।
ਆ ਲਓ ਡੈਡੀ, ਆ ਤੁਸੀਂ ਰੱਖੋ ਆਪਣੇ
ਉਹ ਨਹੀਂ ਨਹੀਂ,
ਹੈ ਸ਼ਦੈਣ,
ਕੋਲ।
ਰੱਖ ਲੈ ਤੂੰ, ਕੋਈ ਗੱਲ ਨਹੀਂ।
ਚੁੱਪ ਕਰਕੇ ਰੱਖ ਲਾ, ਹੁਣ ਕੀ ਡਿਆ ਵਾ?
ਉਹ ਲੈ ਲਾਂਗੇ ਕੱਪੜੇ ਇੱਥੇ, ਕੋਈ ਗੱਲ ਨਹੀਂ, ਬਥੇਰੇ ਪੈਸੇ ਨੇ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਆਣ ਕੇ ਤੇ ਕਿਸੇ ਵੇਲੇ ਉਹਨੂੰ ਰੱਖੜੀ ਬੰਨ੍ਹ ਆਪਣੇ ਭਰਾ ਨੂੰ।
ਆ ਲੈ ਮੇਰਾ ਪੁੱਤ ਫਿਰ।
ਕੋਈ ਨਹੀਂ ਡੈਡੀ ਜੀ, ਮੈਂ ਆਵਾਂਗੀ।
ਦੋਵੇਂ ਜੀ ਚੱਲ ਜਿਓ।
ਹਾਂਜੀ, ਕੋਈ ਨਹੀਂ, ਠੀਕ ਆ।
ਠੀਕ ਆ।
ਚੱਲ ਪੁੱਤ, ਹੁਣ ਏਦਾਂ ਕਰੀਂ, ਇਹਨੂੰ ਨਾਲ ਲੈ ਕੇ ਆਵੀਂ ਪਿੰਦਰ ਨੂੰ ਕਿਸੇ ਵੇਲੇ ਤੇ ਆਪਣੇ ਵੀਰ ਨੂੰ ਨਾਲੇ ਰੱਖੜੀ ਬੰਨ੍ਹ ਜੀ।
ਹਾਂਜੀ, ਕੋਈ ਨਹੀਂ ਡੈਡੀ ਜੀ।
ਹੈਂ,
ਹਾਂਜੀ, ਕੋਈ ਨਹੀਂ, ਮੈਂ ਆਵਾਂਗੀ ਤੇ ਨਾਲੇ ਮੈਂ ਸਨੀ ਵੀਰ ਨੂੰ ਵੀ ਬੰਨ੍ਹ ਕੇ ਆਉਣੀ ਆ।
ਹਾਂ, ਉੱਥੇ ਸਗੋਂ ਪਹਿਲਾਂ ਜਾਇਓ, ਇੱਥੇ ਭਾਵੇਂ ਦਿਹਾੜੀ ਠਹਿਰ ਕੇ ਆਇਓ।
ਚਲੋ ਕੋਈ ਨਹੀਂ, ਵੇਖ ਹਾਂਜੀ, ਠੀਕ ਆ।
ਹੈਂ, ਉਹ ਪੁੱਤ ਤੇਰਾ ਹੁਣ ਸੱਕਾ ਭਰਾ ਵਾ, ਉਹਨੇ ਬੜਾ ਕੀਤਾ ਤੇਰੇ ਨਾਲ, ਠੀਕ ਆ ਕਿ ਨਹੀਂ?
ਠੀਕ।
ਚਲੋ ਠੀਕ ਆ, ਚਲੀਏ ਫਿਰ।
ਚੱਲ ਪੁੱਤ, ਆਪਣਾ
ਹਾਂਜੀ, ਚਲੋ ਚਲੋ
ਤੇ
ਧਿਆਨ ਰੱਖੀ ਹੈਂ।
ਠੀਕ ਹੈ ਮੰਮੀ।
ਆਇਓ ਤੁਸੀਂ, ਮਾਰਿਓ ਚੱਕਰ।
ਆਹੋ, ਮਾਰਾਂਗੇ ਅਸੀਂ। ਹੈਂ, ਲੱਗਦਾ ਟਾਈਮ।
ਠੀਕ, ਚਲੋ ਠੀਕ ਆ ਫਿਰ। ਚੰਗਾ ਚੰਗਾ, ਚਲੋ ਠੀਕ ਹੈ।
ਚੰਗਾ ਬਹੁ, ਚੰਗਾ ਚੰਗਾ।
ਵੇਖ ਲਈ।
ਚੱਲ ਚੱਲ ਗਈ ਆਪਣੇ ਘਰ, ਫੇਰ ਥੋੜਾ ਜਿਹਾ ਹੌਸਲਾ ਹੋਇਆ ਵਾ ਵੀ ਵਸ ਗਈ ਆ ਦੁਬਾਰਾ।
ਚਲੋ ਆਸ ਤਾਂ ਨਹੀਂ ਸੀ, ਮਾਲਕ ਨੇ ਫਿਰ ਵੀ ਸੁਣ ਲਈ ਹੈ ਸਾਡੀ।
ਵਾਹਿਗੁਰੂ ਹੀ ਆ ਸਾਰੇ ਕੰਮ ਕਰਨ ਵਾਲਾ। ਤੇ ਕੁੜੀਆਂ ਆਪਣੇ ਘਰ ਹੀ ਵਸਣ ਤੇ ਚੰਗੀਆਂ ਲੱਗਦੀਆਂ।
ਤੇ ਹੋਰ।
ਇੰਨੀ ਟੈਨਸ਼ਨ ਸੀ ਨਾ, ਕਿਤੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਹੁੰਦਾ। ਚੱਲ ਕਰ ਹੁਣ ਤੂੰ ਵੀ ਆਪਣਾ ਕੰਮ ਕਰ ਤੇ ਮੈਂ ਵੀ ਜਾਵਾਂ ਜਰਾ ਉਧਰ ਵੇਖ ਆਵਾਂ ਝੋਨੇ ਵੱਲ। ਹੈਂ।
ਚਲੋ ਠੀਕ। ਲੈ ਮੁੰਡਾ ਨਿਆਣਾ ਸੁੱਤਾ ਸੀ, ਉਹ ਉੱਠ ਕੇ ਤੇ ਉਹਨੇ ਫੇਰ ਆਪਣੀ ਭੈਣ ਨੂੰ ਲੱਭਣਾ ਵਾ। ਕਿਤੇ ਉਹਦੇ ਨਾਲ ਇੰਨਾ ਖੇਡਦਾ ਸੀ ਨਾ, ਸਾਰਾ ਦਿਨ ਇਹਨੂੰ ਬਸ ਮਸਤੀ ਨਾਲ ਹੀ ਵਾਸਤਾ ਸੀ। ਚੱਲ ਅੱਛਾ, ਉੱਠੂਗਾ ਤੇ ਫੋਨ ਤੇ ਗੱਲ ਕਰਾ ਦਾਂਗੇ। ਓਦਾਂ ਤੇ ਨੇ ਰੋਈ ਜਾਣਾ, ਨੇ ਚੁੱਪ ਨਹੀਂ ਕਰਨਾ ਹੈਗਾ। ਚੱਲ ਲਾਗੋਂ ਚੱਲ ਜਾਂਦੀ ਆ, ਘੜੀ ਸੁੱਤਾ ਵਾ ਤਾਂ ਸੁੱਤਾ ਰਹੇਗਾ।
ਯਾਰ ਵੀ ਹਾਲਾਤ ਵਾ ਕੋਈ ਵੇਖ ਲਾ, ਆਪ ਹੀ ਪਾਣੀ ਪੀਣਾ ਪੈਣ ਡਿਆ ਹੈ। ਕਿਤੇ ਘਰ ਜੀਆਂ ਨਾਲ ਭਰਿਆ ਹੁੰਦਾ ਸੀ, ਜੀਆਂ ਤੋਂ ਬਿਨਾਂ ਕਾਹਦੇ ਜੋਗਾ ਬੰਦਾ। ਬਾਕੀ ਗੱਲ ਇੱਕ ਵਾ, ਜੀਵਨ ਉੱਥੇ ਵੇਖੀ ਤੇ ਨਿੱਘੀ ਜਾਂਦੀ। ਉਹ ਦੁੱਖ ਤੇ ਬੜਾ ਆਉਂਦਾ ਵਾ ਤੇ ਬੰਦਾ ਕੀ ਕਰੇ। ਤੇ ਪਰ ਇਹ ਆ ਵੀ ਜੋ ਕਰਨਾ ਹੁਣ ਕਾਨੂੰਨ ਨੇ ਕਰਨਾ ਵਾ। ਹੈਂ,
ਡੈਡੀ ਕਿੱਥੇ ਜੇ
ਉਹ ਇੱਧਰ ਆ ਜਾ ਪੁੱਤ, ਮੈਂ ਇੱਧਰ ਹੀ ਬੈਠਾ ਵਾਂ ਡਰਾਈਵ ਰੂਮ 'ਚ।
ਬੈਠੇ ਜੇ?
ਉਹ ਕੀ ਗੱਲ, ਤੂੰ ਇਕੱਲਾ ਹੀ ਆ ਗਿਆ ਤੇ ਨਵ ਨਹੀਂ ਆਈ ਨਾਲ?
ਉਹ ਤਾਂ ਡੈਡੀ ਘਲਾਇਆ ਨਹੀਂ ਉਹਨਾਂ ਨੇ।
ਤੇ ਤੂੰ ਕਮਲਿਆ ਮੈਨੂੰ ਤੇ ਫੋਨ ਕਰਦਾ ਵੀ ਗੱਲ ਆ ਹੋਈ ਆ। ਹੈਂ,
ਮੈਂ ਤੁਹਾਨੂੰ ਫੋਨ ਕੀ ਕਰਨਾ ਸੀ?
ਯਾਰ ਬੜੀ ਮਾੜੀ ਗੱਲ ਵਾ। ਹੈਂ, ਤੂੰ ਤੇ ਬੜੇ ਮਾਣ ਤਾਣ ਨਾਲ ਗਿਆ ਸੀ।
ਚਲੋ ਫਿਰ ਡੈਡੀ ਕੀ ਕਰਨਾ, ਨਹੀਂ ਉਹਨਾਂ ਘਲਾਇਆ ਤੇ ਉਹਨਾਂ ਦੀ ਮਰਜ਼ੀ। ਹੂੰ
ਪਰ ਇੱਕ ਗੱਲ ਵਾ, ਮੇਰੇ ਹਿਸਾਬ ਨਾਲ ਨਾ ਗੁੱਸਾ ਜੇ ਉਹਨਾਂ ਦੇ ਦਿਲੋਂ ਗਿਆ ਨਹੀਂਗਾ। ਹੈਂ, ਹਨਾ?
ਹੂੰ ਗੱਲ ਤੁਹਾਡੀ ਸਹੀ ਹੈ,
ਤੇ ਪਰ ਹੁਣ ਕੀ ਕੀਤਾ ਜਾਏ, ਤੂੰ ਮੈਨੂੰ ਦੱਸ ਨਾ ਹੁਣ ਗਾੜੀ ਕੀ ਕੀ ਕਰਨਾ ਵਾ। ਕਮਲਿਆ ਮੈਨੂੰ ਤੇ ਬੜੀ ਆਸ ਸੀ। ਹੈਂ,
ਪਰ ਮੈਂ ਹੁਣ ਡੈਡੀ ਕੀ ਕਰਾਂ?
ਡੈਡੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਕੀ ਹਾਲ ਆ? ਠੀਕ ਠਾਕ?
ਵਧੀਆ, ਹਾਂਜੀ ਵਧੀਆ, ਤੁਸੀਂ ਸੁਣਾਓ?
ਉਹ ਤੂੰ ਤੇ ਆਪਣੇ ਪਿਓ ਨਾਲ ਝੂਠ ਮਾਰੀ ਜਾਣ ਡਿਆ ਸੀ ਓਏ।
ਉਹ ਮੈਂ ਤੁਹਾਨੂੰ ਹੱਸਣ ਡਿਆ ਹਾਂ ਤੇ ਤੁਹਾਨੂੰ ਪਤਾ ਨਹੀਂ ਲੱਗਾ ਲਾਗੋਂ ਦੀ ਲੰਘੀ ਜਿੱਦਾਂ ਉਧਰ।
ਹੈਂ, ਚੰਗਾ ਹਾਸਾ ਨਿਕਲਿਆ ਸੀ ਤੇਰਾ, ਭਾਵੇਂ ਮੈਨੂੰ ਅਟੈਕ ਹੋ ਜਾਂਦਾ ਇੱਥੇ। ਹੈਂ, ਹੋਰ ਸੁਣਾ ਪੁੱਤ,
ਮੈਂ ਡੈਡੀ ਨੂੰ ਕਹਿਣ ਡਿਆ, ਮੈਂ ਉਹਨਾਂ ਘਲਾਇਆ ਹੈ ਨਹੀਂ।
ਹਾਂ ਹਾਂਜੀ ਵਧੀਆ ਡੈਡੀ ਜੀ।
ਕੀ ਹਾਲ ਆ? ਠੀਕ ਠਾਕ ਵਾ? ਹੈਂ,
ਪਾਣੀ ਪੀ ਲਓ।
ਪਾਣੀ ਪੀਣੇ ਆ।
ਇੱਧਰ ਫੜੋ ਤੁਸੀਂ ਵੀ।
ਤੂੰ ਨੀ ਪੀਣਾ?
ਨਹੀਂ ਨਹੀਂ, ਮੈਂ ਪੀ ਆਈ, ਤੁਸੀਂ ਪੀਓ।
ਪਿੰਦਰਾ, ਇਹੋ ਜਿਹਾ ਮਜ਼ਾਕ ਤੇ ਮੁੜ ਕੇ ਨਾ ਕਰੀ, ਤੈਨੂੰ ਮੈਂ ਦੱਸਾਂ ਗੱਲ, ਠੀਕ ਆ?
ਚਲੋ ਠੀਕ ਆ।
ਸ਼ੁਕਰ ਆ ਪੁੱਤ ਮਹਾਰਾਜ ਦੀ ਘੜੀ ਨੂੰ, ਹੈਂ ਮੇਰੇ ਘਰ ਮੇਰੀ ਫੇਰ ਧੀ ਆ ਗਈ ਹੈ, ਹੈਂ।
ਡੈਡੀ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਹੋ? ਇਹ ਮੇਰਾ ਆਪਣਾ ਘਰ ਹੈ ਤੇ ਮੈਂ ਇੱਥੇ ਹੀ ਆਉਣਾ ਸੀ, ਹੋਰ ਕਿੱਥੇ ਜਾਣਾ ਸੀ?
ਪਰ ਨਾ ਇੱਕ ਗੱਲ ਹੀ ਉਹ ਪੁੱਤ, ਆਪਣੇ ਮਾਂ ਪਿਓ ਨੂੰ ਕਹੀਂ ਮੈਨੂੰ ਮਾਫ ਕਰ ਦੇਣਾ ਹੈ।
ਡੈਡੀ ਜੀ, ਤੁਸੀਂ ਬਾਰ-ਬਾਰ ਏਦਾਂ ਹੱਥ ਨਾ ਜੋੜੋ। ਹੁਣ ਜਿਹੜੀ
ਤੇ ਪੁੱਤ ਮੈਂ ਤੇਰੇ ਗਾੜੀ ਵੀ ਹੱਥ ਜੋੜਨਾ ਵਾ, ਜੋ ਜੀਵਨ ਹੋਣਾ ਕੀਤਾ ਉਹ ਆਪਣੀ ਸਜ਼ਾ ਭੁਗਤਣ ਡਈ ਆ, ਠੀਕ ਨੀ?
ਤੇ ਤੁਸੀਂ ਫਿਰ ਕਾਹਦੇ ਲਈ ਬਾਰ-ਬਾਰ ਮਾਫੀਆਂ ਮੰਗਣ ਦੇ? ਤੁਹਾਡੀ ਜਦੋਂ ਕੋਈ ਗਲਤੀ ਹੈ ਹੀ ਨਹੀਂ ਹੈ। ਏਦਾਂ ਨਾ ਬਾਰ-ਬਾਰ ਹੱਥ ਜੋੜ ਕੇ ਤੁਸੀਂ ਤੇ ਮੈਨੂੰ ਸ਼ਰਮਿੰਦਿਆਂ ਕਰਨ ਦੇ ਹੋ।
ਪੁੱਤ ਗੱਲ ਇੱਕ ਵਾ ਨਾ, ਘਰ ਵਾਲੀ ਤੇ ਮੇਰੀ ਨੇ ਸਭ ਕੁਝ ਕੀਤਾ ਨਾ, ਠੀਕ ਨੀ? ਤੇਰੀ ਸੱਸ ਹੀ ਉਹ, ਪਰ ਉਹਨੂੰ ਇੱਥੋਂ ਤੱਕ ਨਹੀਂ ਪਹੁੰਚਣਾ ਚਾਹੀਦਾ, ਠੀਕ ਨੀ?
ਉਹ ਤੇ ਚਲੋ ਉਹਨਾਂ ਦੀ ਆਪਣੀ ਸੋਚ, ਉਹਨਾਂ ਨੂੰ ਸੋਚਣਾ ਚਾਹੀਦਾ ਇਹ ਸਭ ਕੁਝ ਕਰਨ ਤੋਂ ਪਹਿਲਾਂ ਤੇ, ਪਰ ਤੁਸੀਂ ਬਾਰ-ਬਾਰ ਉਹ ਗੱਲਾਂ ਨਾ ਦੁਹਰਾਓ, ਐਵੇਂ ਫਿਰ ਏਦਾਂ ਚੰਗੇ ਨਹੀਂ ਲੱਗੀਦਾ।
ਮੈਂ ਤੇ ਪੁੱਤ ਤੇਰੇ ਤੋਂ ਇੰਨਾ ਸ਼ਰਮਿੰਦਾ ਵਾਂ ਵੀ ਕੋਈ ਗੱਲ ਕਰਨ ਵਾਲੇ ਨਹੀਂ, ਠੀਕ ਆ?
ਵੇਖ ਲਓ, ਫਿਰ ਤੁਸੀਂ ਉਹ ਗੱਲ ਕਰਨ ਦੇ ਹੋਣਾ।
ਗੱਲ ਦੱਸਾਂ ਕੀ ਹੋਈ ਆ, ਅਸੀਂ ਤੇ ਫਟ ਕੋਈ ਬੜੀ ਤਗੜੀ ਗਲਤੀ ਹੋ ਗਈ, ਉਹਨੂੰ ਨਾ ਘਰੋਂ ਦੋਵਾਂ ਨੂੰ ਇਕੱਠੇ ਜਾਣਾ ਨਹੀਂ ਚਾਹੀਦਾ, ਇੱਕ ਤਾਂ ਜ਼ਰੂਰ ਇੱਥੇ ਰਹਿਣਾ ਚਾਹੀਦਾ ਦੋਵਾਂ ਸਾਡੇ ਚੋਂ।
ਚਲੋ ਕੋਈ ਨਹੀਂ ਡੈਡੀ ਜੀ, ਜੋ ਵੀ ਹੁੰਦਾ ਵਾ ਨਾ ਚੰਗੇ ਵਾਸਤੇ ਹੀ ਹੁੰਦਾ ਵਾ। ਜੇ ਤੁਸੀਂ ਘਰੋਂ ਇਕੱਠੇ ਨਾ ਜਾਂਦੇ ਤੇ ਅੱਜ ਆ ਮੰਮੀ ਦੀ ਸੱਚਾਈ ਤੁਹਾਡੇ ਸਾਹਮਣੇ ਨਹੀਂ ਸੀ ਨਾ ਆਉਣੀ ਹੈਗੀ।
ਉਹ ਤੇ ਪੁੱਤ ਗੱਲ ਤੇਰੀ ਠੀਕ ਵਾ,
ਪਰ ਕਿੰਨਾ ਹਨਾ ਘਾਟਾ ਖਾਧਾ
ਉਹੋ ਤੇ ਗੱਲ ਵਾ ਨਾ,
ਕਿ ਜਦੋਂ ਲੱਭਦੀ ਨਹੀਂ, ਕਿੱਥੇ ਕਿੱਥੇ ਆਪਾਂ ਨਹੀਂ ਗਏ।
ਅਸੀਂ ਤੇ ਪੁੱਤ ਪੱਤ ਪੱਤ ਫੋਲ ਛੱਡਿਆ, ਸੱਚੀ ਗੱਲ ਵਾ।
ਤੇ
ਜਿਹੜੇ ਰਿਸ਼ਤੇਦਾਰਾਂ ਕੋਲ ਕਦੇ ਨਹੀਂ ਨਾ ਗਏ, ਉਹਨਾਂ ਕੋਲ ਵੀ ਜਾ ਜਾ ਤਰਲੇ ਕੀਤੇ ਵੀ ਕਿਤੇ ਨਾ ਕਿਤੇ ਤੇਰੀ ਪੁੱਤ ਦੱਸ ਪਵੇ।
ਚਲੋ ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਨਾ ਉਹਦੇ ਤੇ ਹੁਣ ਤੁਸੀਂ ਮਿੱਟੀ ਪਾਓ ਤੇ ਤੁਸੀਂ ਬਹੁਤ, ਮੈਂ ਚਾਹ ਬਣਾ ਕੇ ਲਿਆਉਣੀ ਆ ਤੁਹਾਡੇ ਵਾਸਤੇ।
ਚਲੋ ਲੈ ਆਓ। ਤੁਸੀਂ ਨਾ ਹੁਣ ਉਹ ਵਾਲੀ ਗੱਲ ਛੱਡ ਦਿਓ।
ਪਰ ਇੱਕ ਗੱਲ ਹੋ ਰਹੀ ਓ, ਵੇਲਾ ਕੁੜੀ ਅੱਜ ਘਰ ਆਈ ਓ ਤੇ ਮਾਹੌਲ ਚੇਂਜ ਸਾਰਾ ਹੋ ਗਿਆ ਕਿ ਨਹੀਂ?
ਤੇ ਹੋਰ ਇਹ ਤਾਂ ਗੱਲ ਤੁਹਾਡੀ ਮੰਨਣ ਵਾਲੀ ਏ। ਘਰ ਜਿਹੜੇ ਜਨਾਨੀਆਂ ਸਾਂਭਣੇ ਹੁੰਦੇ ਨੇ, ਉਹ ਉਦੋਂ ਦਾ ਵੇਖ ਲਓ, ਸਾਡੇ ਕੋਲ ਕੋਈ ਚੀਜ਼ ਏਦਾਂ ਹੋ ਜਾਂਦੀ, ਕੋਈ ਏਦਾਂ, ਤੇ ਹੁਣ ਵੇਖੋ ਸਾਰਾ ਕੁਝ ਵਧੀਆ ਹੋ ਜਾਣਾ।
ਉਹ ਤੇ ਗੱਲ ਆ ਨਾ ਪੁੱਤ, ਜੀ ਆ ਨਾ ਚੰਗੇ ਲੱਗੀਦਾ ਵਾ। ਸਹੀ ਗੱਲ ਵਾ।
ਚਲੋ ਫਿਰ ਮਾੜਾ ਸਮਾਂ ਹੀ ਉਹ ਹੈ।
ਉਹ ਚੱਲ ਲੰਘ ਗਿਆ ਵਾ, ਇਹ ਆ ਵੀ ਜੀ ਇੱਕ ਮੁੜ ਆਇਆ ਵਾ, ਠੀਕ ਨੀ?
ਆਹੋ ਜੀ, ਬਸ ਬਸ।
ਸਭ ਤੋਂ ਵੱਡੀ ਗੱਲ ਇਹ ਆ।
ਤੇ ਹੋਰ ਉਹ ਮੈਂ ਤਾਂ ਇੰਨਾ ਹੀ ਬੜਾ ਸ਼ੁਕਰ ਕਰਦਾ ਵੀ ਜਿਹੜਾ ਉਹਨਾਂ ਘਲਾਤਾ ਇਹਨੂੰ।
ਉਹ ਤੇ ਗੱਲ ਆ, ਕੋਈ ਗਲਤ ਨਹੀਂ ਕਰਦੇ।
ਡੈਡੀ ਗੱਲ ਤੇ ਕਰਦੇ ਸੀ, ਤੁਹਾਨੂੰ ਪਤਾ ਗੁੱਸਾ ਤੇ ਹੁੰਦਾ ਹੀ ਅਗਲੇ ਨੂੰ, ਕਿ ਜੇ ਵੇਖੀਏ ਤੇ ਗੱਲ ਛੋਟੀ ਨਹੀਂ ਹੈਗੀ।
ਹਾਂ, ਗੱਲ ਬੜੀ ਤਗੜੀ ਸੀ ਪੁੱਤ, ਤੈਨੂੰ ਮੈਂ ਦੱਸਾਂ ਗੱਲ, ਇਹਨਾਂ ਦੇ ਥਾਂ ਹੋਰ ਬੰਦਾ ਕੋ ਹੁੰਦਾ ਨਾ ਤੇ ਸਾਡੀ ਦੋਵਾਂ ਪਿਓ ਪੁੱਤਾਂ ਦੀ ਖਲਾਸੀ ਵੀ ਨਹੀਂ ਹੋਣੀ, ਠੀਕ ਨੀ?
ਤੇ ਹੋਰ ਨਹੀਂ ਹੋਣੀ ਤੇ ਉਹ ਤਾਂ ਚਲੋ ਜਿੱਦਾਂ ਵੀ ਇਹ ਮਰਜ਼ੀ ਸਮਝ ਲਓ।
ਉਹੋ ਤੇ ਗੱਲ ਵਾ।
ਕਿੱਡਾ ਵੱਡਾ ਪਾਪ ਹੀ ਹੈ।
ਮੈਂ ਕਹਿੰਦਾ ਵੀ ਕੋਈ ਗੱਲ ਕਰਨ ਵਾਲੀ ਨਹੀਂ, ਕੀ ਪਤਾ ਕੀ ਬਣਿਆ ਕੀ ਨਹੀਂ, ਮੈਨੂੰ ਤਾਂ ਸਮਝ ਨਹੀਂ ਆਈ ਤੇ
ਤੇ ਹੋਰ ਪਰ ਮੈਂ ਨਹੀਂ ਡੈਡੀ ਉਹਨਾਂ ਅੱਗੇ ਬੋਲਿਆ ਹੈਗਾ।
ਹੈਂ
ਮੈਂ ਕਿਹਾ ਚਲੋ ਠੀਕ ਆ, ਤੁਸੀਂ ਸੱਚੇ ਹੋ, ਹੁਣ ਮੈਂ ਵੀ ਤੁਹਾਨੂੰ ਕੀ ਦੱਸਾਂ ਵੀ ਅਸੀਂ ਵੀ ਨਹੀਂ ਘਰ ਬੈਠੇ।
ਓਏ ਆਹੋ, ਬਿਲਕੁਲ ਬਿਲਕੁਲ, ਹਾਰੇ ਦਾ ਨਿਆਂ ਤੇ ਪੁੱਤ ਫਿਰ ਇਹੋ ਗੱਲ ਹੀ ਹੁੰਦੀ ਆ।
ਆਹੋ, ਤੇ ਮੈਂ ਵੀ ਮਨਾ ਛੱਡ ਪਰਾਂ, ਕੋਈ ਨਹੀਂ ਕਰ ਲਾਂਦੇ।
ਹੂੰ
ਉਦਾਂ ਮੈਂ ਆਉਣ ਲੱਗਾ ਕਹਿ ਕਹਿ ਮੈਂ ਕਿਹਾ ਵੀ ਆਇਓ ਤੁਸੀਂ ਵੀ।
ਆਹੋ ਠੀਕ ਵਾ ਨਾ।
ਖੁਸ਼ ਆ ਹੁਣ ਉਦਾਂ? ਨਹੀਂ ਨਹੀਂ ਠੀਕ ਆ, ਖੁਸ਼ ਨੇ। ਤੇ ਤੁਸੀਂ ਸੱਚ ਆਖਣ ਡੇ ਮੈਂ ਕਿਤੇ ਕੰਮ ਜਾਣਾ ਤੇ ਦੱਸਿਆ ਹੈ ਨਹੀਂ, ਕਿੱਥੇ ਗਏ ਹੋ?
ਉਹ ਤਾਂ ਹੁਣ ਮੈਂ ਕੁੜੀ ਦੇ ਹੁੰਦਿਆਂ ਗੱਲ ਨਹੀਂ ਕੀਤੀ।
ਕਿਉਂ?
ਮੈਂ ਗਿਆ ਸੀ ਜੀਵਨ ਵੱਲ ਉਹਦੀ ਮੁਲਾਕਾਤ ਕਰਨ।
ਅੱਛਾ।
ਆਹੋ, ਉਹਦੇ ਦੇ ਹਾਲਾਤ ਹੀ ਬੜੇ ਮਾੜੇ ਆ ਤੇ
ਆਹਾ।
ਰੋਣ ਡਈ, ਮੈਨੂੰ ਨਾਲ ਲੈ ਜਾ। ਮੈਂ ਵੀ ਕੰਮ ਨਾਲ ਖਾਣ ਵਾਲੇ ਤੂੰ ਕੀਤੇ ਆ ਹੈਂ,
ਤੁਹਾਡਾ ਹੂੰ।
ਤੇ ਮੈਨੂੰ ਛਡਾ ਕੇ ਲੈ ਜਾ। ਮੈਂ ਕਿਹਾ ਮੇਰੀ ਸੁਣ ਲੈ ਗੱਲ, ਇਹ ਕੋਰਟ ਕਚਹਿਰੀਆਂ ਦੇ ਕੰਮ ਆ, ਠੀਕ ਨਹੀਂ? ਜੋ ਜੱਜ ਸਾਹਿਬ ਨੇ ਕਹਿਣਾ ਉਹੀ ਹੋਣਾ ਵਾ।
ਤੇ ਕਿੱਦਾਂ ਉੱਥੇ ਕੋਈ ਰਹਿਣ ਸਹਿਣ ਦਾ ਨਹੀਂ ਸਹੀ ਹਾਲ?
ਯਾਰ ਤੈਨੂੰ ਪਤਾ ਹੀ ਆ ਰਹਿਣ ਸਹਿਣ ਕਿਤੇ ਕਿੰਨਾ ਕੁ ਚੰਗਾ ਹੋਣਾ ਉੱਥੇ।
ਕਿੱਦਾਂ
ਜੇਲ੍ਹ ਤੇ ਇੱਕ ਮਿੰਟ ਦੀ ਮਾੜੀ ਹੁੰਦੀ ਹੈ ਕਮਲਿਆ, ਹੈਂ?
ਤੇ ਹੋਰ ਆਪਣੇ ਘਰ ਨਾਲ ਦੀ ਰੀਸ ਨਹੀਂ ਹੈਗੀ।
ਉਹੋ ਤੇ ਗੱਲ ਵਾ।
ਜੇ ਕਿਤੇ ਵਾਂਢੇ ਵੀ ਚੱਲ ਜਾਈਏ ਤਾਂ ਆਖੀਦਾ ਵੀ ਨਹੀਂ ਛੇਤੀ ਘਰ ਚੱਲੀਏ।
ਕਹਿਣ ਡਈ ਰੋਟੀ ਨਹੀਂ ਚੰਗੀ ਦਿੰਦੇ। ਮੈਂ ਵੀ ਇੱਥੇ ਕਿ ਤੂੰ ਨਾਨਕੇ ਆਈ ਆ, ਕੰਮ ਸਵਾਦ ਦੇ ਕੀਤੇ ਹੁੰਦੇ ਤੇ ਮੈਂ ਆਪਣੇ ਘਰ ਬਹਿੰਦੀ।
ਘਰ ਵੇਖ ਲਓ ਮਾੜੀ ਰੋਟੀ ਖਾਂਦੇ ਹੀ ਨਹੀਂ ਹੁੰਦੇ। ਪਰ ਡੈਡੀ ਮੈਨੂੰ
ਉਹ ਯਾਰ ਇੱਥੇ ਕਿਤੇ ਰੋਟੀ ਦਾ ਕੰਡਾ ਸੜ ਜਾਂਦਾ, ਵੀਹ ਵੀਹ ਗੱਲਾਂ ਕਰਦੀ ਹੁੰਦੀ ਸੀ।
ਮੈਨੂੰ ਸੁਣ ਕੇ ਬੜਾ ਹੋਰ ਤਰ੍ਹਾਂ ਹੋਣ ਡਿਆ ਜੀ।
ਉਹ ਹੋਇਆ ਤੇ ਮੈਨੂੰ ਵੀ ਉੱਥੇ ਬੜਾ ਕੋਈ, ਤੇ ਮੈਂ ਹੁਣ ਦੱਸ ਕੀ ਕਰਦਾ? ਜੇ ਤੂੰ ਦੱਸ, ਤੂੰ ਵੀ ਸਿਆਣਾ ਵਾ, ਮੇਰੇ ਹੱਥ ਵੱਸ ਹੈਗਾ ਕੁਛ?
ਆਹੋ ਗੱਲ ਤੇ ਤੁਹਾਡੀ ਸਹੀ ਏ।
ਹੈਂ, ਮੇਰਾ ਤੇ ਮਨ ਭਰ ਆਇਆ ਉੱਥੇ ਦੇ ਵੱਲ ਵੇਖ ਕੇ।
ਹੁਣ ਕੀ ਫਾਇਦਾ ਹਨਾ, ਇਹੋ ਗੱਲ ਪਹਿਲਾਂ ਸੋਚਦੇ।
ਮੈਂ ਤੇ ਫਿਰ ਮੈਂ ਤੇ ਸਾਰੀ ਗੱਲ ਜਤਾਈ, ਮੈਂ ਕੁੜੀ ਵੀ ਸਾਡੀ ਘੱਟ ਨਹੀਂ ਤੇ ਤੂੰ ਉੱਥੋਂ ਵੱਧ ਹੋ ਗਈ ਹੈਂ। ਤੁਸੀਂ ਸੋਚਿਆ ਹੀ ਨਹੀਂ ਆਉਣ ਵਾਲਾ ਸਮਾਂ ਵੀ ਇਹ ਇਸ ਤਰ੍ਹਾਂ ਵੀ ਗੱਲ ਬਣਦੀ ਹੈ।
ਹੂੰ।
ਹੈਂ,
ਗਲਤੀ ਤੇ ਮੰਮੀ ਨੇ ਕੀਤੀ ਏ ਤੇ ਸਜ਼ਾ ਵੀ ਭੁਗਤਣ ਡਏ ਨੇ, ਫਿਰ ਵੀ ਡੈਡੀ ਮਾਂ ਹੀ ਉੱਥੇ ਤੰਗ ਤੁੰਗ ਤੇ ਨਹੀਂ ਕਰਦੇ?
ਤੰਗ ਤੂੰ ਕਾਹਦਾ ਵਾ, ਉਹਦੀ ਦਾਲ ਸਬਜ਼ੀ ਆ ਨਾ, ਉਹ ਤੇ ਕੁੱਤੇ ਨਹੀਂ ਖਾਂਦੇ।
ਹੂੰ। ਆਹਾ।
ਹੋਰ
ਤੇ ਪੱਖਾ ਪੁੱਖਾ ਲੱਗਾ ਕਿ ਨਹੀਂ?
ਪੱਖੇ ਪੁੱਖੇ ਯਾਰ ਇੱਕ ਪੱਖਾ ਵਾ, ਕਿੱਡਾ ਹਰ ਅੰਦਰ ਵਾ, ਉੱਥੇ ਇੱਕ ਬੰਦਾ ਵਾ।
ਬੜੀ ਤੰਗੀ ਫਿਰ ਤੇ ਹਨਾ।
ਉਹੋ ਤੇ ਗੱਲ ਵਾ। ਇੱਥੇ ਚੌਵੀ ਘੰਟੇ ਏਸੀ 'ਚ ਰਹਿਣਾ ਜਿਹੜੇ ਬੰਦੇ ਨੇ, ਪੱਖੇ ਤੋਂ ਬਿਨਾਂ ਇੱਕ ਮਿੰਟ ਨਹੀਂ ਕੱਢਦੀ ਹੁੰਦੀ ਹੈ।
ਹੂੰ।
ਤੇ ਪਰ ਇਸ ਤਰ੍ਹਾਂ ਵਾ ਨਾ, ਜੋ ਸੰਜੋਗਾਂ 'ਚ ਹੋਏ ਲੇਖ, ਠੀਕ ਨੀ, ਕਰਮਾਂ 'ਚ ਉਹ ਸਜ਼ਾ ਮਿਲ ਕੇ ਰਹਿੰਦੀ ਆ।
ਕਿੱਦਾਂ ਹਨਾ? ਹੂੰ।
ਤੇ ਕੀ ਕੀਤਾ ਜਾਏ ਹੁਣ?
ਚਲੋ ਫਿਰ ਕੋਈ ਨਹੀਂ।
ਮੈਂ ਦਿਲਾਸਾ ਤੇ ਮੈਂ ਦਿੱਤਾ ਸੀ, ਮੈਂ ਕਿਹਾ ਗੱਲ ਸੁਣ ਲੈ, ਖਲਾਸੀ ਤੇਰੀ ਹੋਏ ਨਹੀਂ ਆ, ਪਰ ਥੋੜਾ ਟਾਈਮ ਲੱਗਣਾ ਵਾ, ਠੀਕ ਨੀ?
ਹੂੰ। ਆਹ ਹੋਰ ਕੀ ਹੁਣ ਕਹਿਣਾ ਸੀ।
ਆਹੋ, ਮੈਂ ਕਿਹਾ ਜੇ ਮੇਰੇ ਹੱਥ ਵਸ ਗੱਲ ਹੁੰਦੀ ਨਾ, ਤੈਨੂੰ ਤੇ ਮੈਂ ਹੁਣੇ ਮੋਟਰਸਾਈਕਲ ਮਗਰ ਭਾਲ ਕੇ ਮੈਂ ਲੈ ਜਾਣਾ ਸੀ।
ਚਲੋ। ਹੂੰ। ਉੱਦਾਂ ਚੰਗਾ ਕੀਤਾ ਤੁਸੀਂ ਹੋ ਆਏ ਜਿਹੜਾ।
ਉਹ ਯਾਰ ਫਿਰ ਵੀ ਘਰ ਦਾ ਇੱਕ ਮੁੱਖ ਜੀ ਸੀ, ਗਲਤੀ ਇਨਸਾਨ ਕੋ ਹੋ ਹੀ ਜਾਂਦੀ ਹੈ ਕਿਤੇ ਨਾ ਕਿਤੇ, ਠੀਕ ਨੀ?
ਤੇ ਹੋਰ ਹੂੰ।
ਹੁਣ ਮਾਰ ਥੋੜਾ ਦੇਈਦਾ ਕਿਸੇ ਨੂੰ।
ਜੇ ਕੋਈ ਮਾੜੀ ਮੋਟੀ ਗਲਤੀ ਹੁੰਦੀ ਹੈ ਚੱਲ ਬੰਦਾ ਹਨਾ ਹੱਲ ਕੱਢ ਵੀ ਲੈਂਦਾ ਵਾ।
ਉਹ ਤੇ ਗੱਲ ਆ ਪੁੱਤ,
ਗੱਲ ਬੜੀ ਵੱਡੀ ਹੋ ਗਈ। ਚਲੋ ਫਿਰ।
ਗੱਲ ਤੇਰੇ ਤੇ ਗੱਲ ਨਿੱਕੀ ਸੀ, ਪਿੰਡ 'ਚ ਮੂੰਹ ਕੱਢਣ ਜੋਗੇ ਅਸੀਂ ਨੀ ਗੇ, ਠੀਕ ਨੀ?
ਤੇ ਹੋਰ ਪਹਿਲਾਂ ਵੀ ਬਦਨਾਮੀ ਤੇ ਹੁਣ ਫੇਰ ਹੋਣ ਡਈ ਏ।
ਉਹ ਤੇ ਗੱਲ ਵਾ।
ਲੋਕੀ ਵੀ ਵੀ ਗੱਲਾਂ ਕਰਦੇ ਨੇ ਵੇਖ ਕੇ ਅਜੇ ਵੀ।
ਅਜੇ ਲੋਕਾਂ ਘਰ ਆਇਆ ਕਰਨਾ ਵਾ।
ਤੇ ਹੋਰ।
ਹੈਂ, ਹੁਣ ਨਾ ਇਤਨਾ ਕਰਿਓ, ਹੁਣ ਨਾ ਇਤਨਾ ਕਰਿਓ, ਕਦੇ ਪਹਿਲੇ ਵਾਲਾ ਨਾ ਕੰਮ ਕਰ ਦਿਓ।
ਹੂੰ ਡੈਡੀ ਲੋਕੀ ਨੀ ਗੱਲ ਛੱਡਦੇ ਹੈਗੇ।
ਉਹੋ ਤੇ ਗੱਲ ਵਾ ਨਾ, ਲੋਕਾਂ ਦੇ ਗੱਲ ਤੇ ਹੱਥ ਆਉਣੀ ਆਉਣੀ ਚਾਹੀਦੀ ਹੈ।
ਹੁਣ ਹੂੰ ਚਲੋ ਕੋਈ ਨਹੀਂ, ਬਹੁਤ ਮੈਂ ਆ ਗਿਆ ਮਾੜਾ ਜਿਹਾ।
ਆਹ ਜਾ ਹੋਇਆ ਮੇਰਾ ਪੁੱਤ। ਚੱਲ ਯਾਰ, ਜਿਸ ਤਰ੍ਹਾਂ ਮਰਜ਼ੀ ਵੀ ਆ ਨਾ, ਇਹ ਆ ਵੀ ਸਾਡੀ ਧੀ ਘਰ ਆ ਗਈ ਆ ਤੇ ਸਾਰੇ ਪਾਸੇ ਉਹ ਬਚ ਗਏ ਆ। ਉਹ ਥੋੜਾ ਬਹੁਤਾ ਤੇ ਬਚਾਅ ਹੋਊਗਾ ਹੀ ਨਾ। ਤੇ ਬਾਕੀ ਮੁੰਡਾ ਵੀ ਮਨ ਭਰਨ ਡਿਆ ਵਾ, ਅਸਕਰ ਮਾਂ ਹੀ ਇਹਦੀ ਹੈਂ, ਇਹ ਵੀ ਡੀਕਦਾ ਹੁਣ ਉਹਨੂੰ। ਚੱਲ ਕੋਈ ਨਹੀਂ, ਹੁਣ ਕੀ ਕਰਨਾ ਵਾ, ਜਿਹੜੀ ਸਜ਼ਾ ਮਿਲੀ ਆ ਨਾ ਉਹ ਤੇ ਹੁਣ ਭੁਗਤਣੀ ਪੈਣੀ ਆ ਹੈਂ। ਚੱਲ ਕਦੀ ਨਾ ਕਦੀ ਘਰ ਤੇ ਆਊਗੀ, ਕੋਈ ਗੱਲ ਨਹੀਂ ਗੀ, ਚਲੋ।
ਸਨੀ ਤੁਸੀਂ ਇੱਥੇ ਬੈਠੇ ਜੇ, ਮੈਂ ਤੁਹਾਨੂੰ ਘਰ ਲੱਭਣ ਡਈ ਸਾਰੇ।
ਉਹ ਮੈਂ ਪੱਠੇ ਪਾ ਕੇ ਹਟਿਆ ਤੇ ਮੈਂ ਕਿਹਾ ਚੱਲ ਪਾਣੀ ਡਾਹ ਕੇ ਜਾਨਾ।
ਠੀਕ ਆ, ਤੇ ਤੁਹਾਨੂੰ ਸੱਚਿਆ ਇੱਕ ਮੈਂ ਗੱਲ ਦੱਸਾਂ, ਮੈਂ ਨਵ ਨੂੰ ਕੀਤਾ ਸੀ ਫੋਨ, ਮੈਂ ਪੁੱਛਣੀ ਭਲਾ ਵੀ ਰੱਖੜੀ ਤੇ ਕਦੋਂ ਆਉਣਾ ਵਾ, ਤੇ ਕਹਿਣ ਡੇ ਉਹ ਦੱਸਣ ਡਈ ਵੀ ਸਹੁਰੇ ਚਲ ਗਈ।
ਹੂੰ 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 ਆਹੋ। ਸਹੁਰੇ ਚਲ ਗਈ ਆ?
ਹਾਂ।
ਚੱਲ ਫੇਰ ਤੇ ਵਧੀਆ ਹੋਇਆ ਵਾ।
ਆਹੋ, ਕਹਿਣ ਡਈ ਅੱਜ ਹੀ ਆਈ ਆ।
ਆਹੋ। ਠੀਕ ਆ ਠੀਕ ਆ।
ਹੂੰ।
ਚੱਲ ਵਧੀਆ ਹੋ ਗਿਆ ਚੱਲ ਗਈ ਆ ਤੇ ਕੁੜੀ ਚੰਗੀ ਸੀ ਵਿਚਾਰੀ।
ਕੁੜੀ ਤੇ ਬੜੀ ਚੰਗੀ ਸੀਗੀ।
ਆਹੋ। ਤੇ ਕੀ ਆਂਦੀ ਕਿੱਦਣ ਆਊਂਗੀ?
ਕਹਿੰਦੀ ਵੇਖਦੇ ਆ, ਦੱਸ ਦਿੰਨੇ ਆ ਇੱਕ ਦੋ ਦਿਨ ਚ, ਜਦੋਂ ਆਊਗੀ ਫਿਰ ਦੱਸ ਦੂਗੀ ਨਾ।
ਉਹਨੂੰ ਕਹਿ ਆਵੀਂ ਜ਼ਰੂਰ।
ਆਹੋ, ਕਹਿੰਦੀ ਆਊਂਗੀ ਮੈਂ।
ਆਹੋ, ਤੇ ਪਿੰਦਰ ਦੇ ਨਾਲ ਹੀ ਆਊਗੀ ਫਿਰ ਹੁਣ ਹਨਾ।
ਆਹੋ, ਤੇ ਉਹਦੇ ਨਾਲ ਹੀ ਆਊਗੀ, ਇਕੱਲੀ ਨੇ ਥੋੜਾ ਆਉਣਾ ਵਾ।
ਚੱਲ ਕੋਈ ਨਹੀਂ, ਠੀਕ ਆ। ਉਹਦਾ ਕਰਕੇ ਫੋਨ ਪੁੱਛੀ ਸ਼ਾਮ ਨੂੰ ਵੀ ਕਦੋਂ ਆਉਣਾ ਵਾ।
ਚਲ ਕੋਈ ਨੀ, ਪੁੱਛ ਲਾਂਗੇ ਸ਼ਾਮਾਂ ਨੂੰ ਜਦੋਂ ਬਵਾਂਗੇ ਫਿਰ।
ਠੀਕ ਆ।
ਹੂੰ, ਚੱਲ ਆ ਜਾਓ ਫਿਰ, ਮੈਂ ਚਾਹ ਬਣਾਈ ਸੀ, ਚਾਹ ਪੀ ਲੈਂਦੇ।
ਚੱਲ ਮੈਂ ਆ ਗਿਆ, ਪਾਣੀ ਡਾਹਾਂ ਮੈਂ।
ਚੱਲ ਠੀਕ ਆ।
ਠੀਕ ਆ।
ਧਰੀ ਚਾਹ?
ਚਾਹ ਤੇ ਮੈਂ ਧਰੀ ਹੈ ਤੇ ਆਹ ਦੁੱਧ ਅੱਜ ਵਾਲਾ ਹੀ ਆ।
ਆਹੋ, ਤਾਜ਼ਾ ਹੀ ਹੈ ਤੇ।
ਠੀਕ ਆ, ਮੈਂ ਤੁਹਾਨੂੰ ਪੁੱਛਣ ਹੀ ਆਉਣ ਲੱਗੀ ਹਾਂ ਤੇ ਤੁਸੀਂ ਆਪ ਹੀ ਆ ਗਏ।
ਮੈਂ ਵੀ ਤੱਜੇ ਆ, ਮੈਂ ਤੁਹਾਨੂੰ ਦੱਸ ਦੇਣਾ ਵੀ ਸਮਾਨ ਵੇਖ ਲੈ ਜਿੱਦਾਂ ਵੀ ਪਿਆ ਵਾ।
ਕੋਈ ਨਹੀਂ, ਉਹ ਤੇ ਮੈਨੂੰ ਸਾਰਾ ਪਤਾ ਹੀ ਹੈ ਕਿੱਥੇ ਕਿੱਥੇ ਕੀ ਪਿਆ ਵਾ।
ਵੇਖ ਲੈ ਕਿੱਦਾਂ ਖਲਾਰਾ ਪਿਆ ਹੀ ਹਨਾ।
ਕੋਈ ਗੱਲ ਨਹੀਂ, ਮੈਂ ਕਰ ਲਾਂਗੀ ਹੌਲੀ ਹੌਲੀ ਸਾਰੀ ਸਫਾਈ।
ਤੇ ਜਿਹੜੀ ਕੋਈ ਨਾ ਨਾ ਚੀਜ਼ ਹੋਏਗੀ ਮੈਨੂੰ ਦੱਸ ਦੀ, ਫਿਰ ਤੈਨੂੰ ਮੈਂ ਲਿਆ ਦਾਂਗਾ, ਚੰਗਾ?
ਹਾਂਜੀ, ਕੋਈ ਨਹੀਂ, ਲਿਆ ਦਿਓ।
ਚੱਲ ਨਵਦੀਪ, ਉਦਾਂ ਤੋਂ ਆ ਗਈ ਆ ਨਾ, ਡੈਡੀ ਵੇਖ ਕਿੰਨੇ ਖੁਸ਼ ਸੀ ਹਨਾ।
ਚਲੋ ਉਹ ਤੇ ਸਗੋਂ ਵਧੀਆ ਵਾ, ਤੇ ਨਾਲ ਮੈਂ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੱਸਾਂ।
ਖਾ ਲੋ ਰੋਟੀ।
ਮੈਂ ਨਹੀਂ ਖਾਣੀ ਇਹ ਰੋਟੀ, ਇਹ ਤਾਂ ਜ਼ਹਿਰ ਲੱਗਦੀ ਆ ਮੈਨੂੰ, ਨਿਰਾ ਪਾਣੀ।
ਕਿਉਂ ਕਿਉਂ ਨਹੀਂ ਖਾਣੀ? ਇੱਥੇ ਇਦਾਂ ਦੀਆਂ ਮਿਲਣੀਆਂ ਵਾ, ਘਰ ਨਹੀਂ ਬੈਠੀ ਤੂੰ ਆਪਣੇ।
ਹਾਏ, ਇਹ ਰੋਟੀ ਆ?
ਤੇ ਰੋਟੀ ਆ, ਜਿੱਦਾਂ ਦੇ ਥਾਂ ਤੇ ਬੈਠੀ ਉਦਾਂ ਦੀ ਰੋਟੀ ਮਿਲਣੀ ਆ ਹੁਣ ਤੈਨੂੰ।
ਹਾਂ ਵੇਖੋ, ਮੇਰੇ ਕੋਲ ਨੀ ਖਾਧੀ ਜਾਂਦੀ, ਨਾ ਮੈਨੂੰ ਲੰਘਣੀ ਆ। ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਕੱਢੋ ਬਾਹਰ।
ਆਵਾਂ ਅੰਦਰ, ਖਾਂਦੀ ਕਿ ਨਹੀਂ ਤੂੰ?
ਨਹੀਂ ਖਾਣੀ ਮੈਂ, ਕਰ ਲਓ ਜੋ ਕਰਨਾ ਤੁਸੀਂ।
ਰੋਜਾ ਫਿਰ ਤੂੰ।
ਉਹ ਤੇ ਮਰੀ ਵੀ ਨਹੀਂ ਮੈਂ ਥੱਪੀ, ਜੇ ਮਰ ਜਾਂਦੀ ਤੇ ਤਾਂ ਵੀ ਮੈਂ ਸਕੂਨ ਦੀ ਜ਼ਿੰਦਗੀ ਤੇ ਜੀ ਲੈਂਦੀ। ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਰਿਹਾ ਜਾਂਦਾ ਇੱਥੇ ਹੁਣ। ਹਾਏ ਹਾਏ, ਆ ਕਿੱਦਾਂ ਖਾਵਾਂ ਮੈਂ? ਅੰਤਰੀ ਭੁੱਖ ਵੀ ਇੰਨੀ ਲੱਗੀ ਆ ਵੀ ਆਂਦਰਾਂ ਮੇਰੀਆਂ ਸੁੱਕੀਆਂ ਪਈਆਂ ਵਾ। ਹਾਏ ਕੀ ਕਰਾਂ, ਖਾ ਲਾਂ? ਖਾ ਹੀ ਲੈਨੀ ਆ, ਹੋਰ ਤੇ ਕੁਛ ਮਿਲਣਾ ਵੀ ਨਹੀਂ ਇੱਥੇ।